ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਤੇ ਲਓ ਜੀ, ਸਾਡੀ ਗੁੜੀਆ ਲੱਗੀ ਜੀ ਅੰਬ ਅੰਬ ਦਾ ਬੂਟਾ ਲਾਉਣ ਲੱਗੀ ਹੈ ਜੀ, ਤੇ ਇੱਥੇ ਲਾਊਗੀ। ਉਹ ਪਿਆ ਰੱਖਿਆ ਹੋਇਆ। ਕਣੀਆਂ ਦੇ ਵਿੱਚ ਉਹਦੀ ਚੱਲ ਪਊਗਾ ਇਹ, ਤਾਂ ਪੱਟ ਕੇ ਲਿਆਈ ਆ ਗੁੜੀਆ। ਲਓ ਜੀ, ਲੈ ਗਈ ਗੁੜੀਆ ਕਹੀ ਤੇ ਪੱਟਣ ਲੱਗੀ ਆ ਟੋਆ। ਵਾਹਵਾ ਡੂੰਘਾ ਕਰ ਲਈ ਅਮਨ, ਚੰਗਾ। ਵਿੱਚ ਰੂੜੀ ਦੀ ਖਾਦ ਵੀ ਪਾ ਦਾਂਗੇ ਇਹਦੇ ਓਏ। ਵਾਹਵਾ ਡੂੰਘੀ ਕਰ ਲਈ। ਇੱਧਰ ਨੂੰ ਕੱਢ ਦੇ ਮਿੱਟੀ ਦੂਜੇ ਪਾਸੇ ਨੂੰ। ਆਹ ਫੜ ਲੈ ਮੈਂ ਕਰ। ਤਾਂ ਨਾ ਲਈ ਬਾਹਲਾ ਤਾਂ ਨਾ। ਬਹੁਤਾ ਟੋਆ।
ਹੂੰ।
ਉਹ ਪਈ ਹੈ ਮਿੱਟੀ ਪਈ ਹੈ ਉੱਥੇ।
ਹੂੰ।
ਬੰਦ ਕਰ ਲੈ, ਮਿੱਟੀ ਪਈ ਸੀ ਉੱਥੇ ਆਪਣੀ।
ਦੋਸਤੋ, ਜਦੋਂ ਵੀ ਅਸੀਂ ਕੋਈ ਬੂਟਾ ਵਗੈਰਾ ਲਾਉਣੇ ਆ, ਉਦੋਂ ਖੇਤ ਵਾਲੀ ਮਿੱਟੀ ਜ਼ਰੂਰ ਪਾਉਂਦੇ ਆ।
ਨਹੀਂ, ਬੂਝਾ ਲਿਆ। ਹੋਰ ਪਾ ਦੇ ਉੱਤੋਂ ਦੀ ਮਿੱਟੀ ਹੈ ਨਾ।
ਪਾ ਦਿੰਦੇ ਥੋੜੀ ਜਿਹੀ।
ਥੱਲੇ ਬਹਿ ਗਈ, ਥੱਲੇ ਬਹਿ ਗਈ। ਆ ਕਹੀ ਕਾਹਦੇ ਵਾਸਤੇ ਲਿਆਂਦੀ ਸੀ ਉਧਰੋਂ ਓਏ? ਪਤਾ ਨਹੀਂ ਗਾ। ਚੱਕ, ਹੁਣ ਚੱਲ ਪਊਗਾ ਇਹ।
ਤੇ ਹੁਣ ਮੈਂ ਵਿੱਚ ਪਾਉਣ ਲੱਗੇ ਆ ਪਾਣੀ।